ਲਓ ਜੀ ਦੋਸਤੋ, ਤੁਹਾਡੇ ਲਈ ਅੱਜ ਬਹੁਤ ਹੀ ਚੰਗੀ ਚੰਗੀਆਂ ਬਰੀਕੀਆਂ। ਕੰਨ ਦੇਖੋ ਪਹਿਲਾਂ, ਦਿਲ ਬਣਦਾ ਨਾ ਪੂਰਾ ਸੋ ਕੁਆਲਿਟੀ ਕੰਨ, ਨਾ ਓਵਰਲੈਪਿੰਗ ਨਾ ਕੋਈ ਦੂਰ ਰੱਖਦੀ ਹੈ, ਪਤਲੀ ਧੌਣ, ਲੰਮੀ ਧੌਣ, ਹਾਈਟ ਕਰਨ ਵਾਲੀ ਵਛੇਰੀ ਲਿਆਤੀ ਚੰਬਿਆਂ 'ਚ ਆ ਦੋਸਤੋ। ਸੋ ਜਿਹੜੇ ਵੀ ਕਿਸੇ ਭਰਾ ਦੇ ਇਹ ਬੱਚੀ ਪਸੰਦ ਹੋਈ, ਜਾਇਜ਼ ਮੁੱਲ ਦੀ ਆ, ਜਮਾਂ ਜਾਇਜ਼ ਮੁੱਲ ਦੀ। ਜਿਹਦੇ ਵੀ ਪਸੰਦ ਹੋਈ ਵੀਡੀਓ ਪੂਰੀ ਦੇਖ ਲਿਓ, ਸਾਰੀ ਡਿਟੇਲ ਵੀਡੀਓ 'ਚ ਦੇਵਾਂਗੇ। ਜੇ ਪਸੰਦ ਹੋਈ ਸੰਪਰਕ ਕਰ ਲਿਓ। ਸਭ ਤੋਂ ਪਹਿਲਾਂ ਦੋਸਤੋ ਸਵਾਗਤ ਹੈ ਤੁਹਾਡਾ ਸਾਰਿਆਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਦੋਸਤੋ ਅੱਜ ਤੁਹਾਡੇ ਲਈ ਹਾਜ਼ਰ ਹੋਏ ਹਾਂ। ਤੇ ਅੱਜ ਦੀ ਇਹ ਵੀਡੀਓ ਦੋਸਤੋ ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਦੀ ਹੈ ਤੇ ਮ- ਬੱਚੀ ਲਿਆਤੀ ਪੂਰੀ ਟੌਪ ਦੀ, ਮੁੱਲ ਵੀ ਜਾਇਜ਼ ਆ, ਬਰੀਕੀਆਂ ਵੀ ਸਹੀ ਆ, ਬਾਲ ਭੌਰੀਆਂ ਵੀ ਸਹੀ ਆ। ਇਹੋ ਜਿਹੀ ਬੱਚੀ ਤੁਹਾਨੂੰ ਆਹ ਰੇਟ 'ਚ ਨਹੀਂ ਮਿਲਣੀ ਹੈ, ਤੋਂ ਛੋਟੀਆਂ ਬੱਚੀਆਂ ਵੀ ਨੇ ਇਹ ਤੋਂ ਜ਼ਿਆਦਾ ਰੇਟ 'ਚ ਵਿਕੀਆਂ ਹੋਈਆਂ ਮੰਡੀਆਂ 'ਤੇ ਉਹ ਵੀ। ਸੋ ਦੋਸਤੋ ਸਭ ਤੋਂ ਪਹਿਲਾਂ ਬੇਨਤੀ ਇੱਕ ਆ ਵੀ ਜੇ ਵੀਡੀਓ ਪਸੰਦ ਆਈ ਲਾਈਕ ਕਮੈਂਟ ਤੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਅੱਜ ਵੱਧਦੇ ਹਾਂ ਵੀਡੀਓ ਵੱਲ। ਅੱਠ ਮਹੀਨੇ ਦੀ ਦੋਸਤੋ ਵਛੇਰੀ ਆ, ਬਾਲ ਭੌਰੀਆਂ ਦੀ ਸਾਫ਼ ਆ। ਮਾਰਕਿੰਗ ਦੀ ਗੱਲ ਕਰੀਏ ਤਾਂ ਮੱਥੇ ਪਟਾ, ਦੋ ਪੈਰ ਚਿੱਟੇ ਆ, ਮ- ਪਿੰਡੇ 'ਚ ਤਕਰੀਬਨ ਵਾਲ ਚਿੱਟੇ ਕਾਫੀ ਆ, ਇਸ ਲਈ ਆਪਾਂ ਤੁਹਾਨੂੰ ਦੱਸਿਆ ਵੀ ਚੰਬੀ ਘੋੜੇ ਦੀ ਆ। ਤੇ ਕੰਨ ਕੁੰਨ ਦੇਖਿਓ ਇਹਦਾ, ਬਹੁਤ ਜ਼ਿਆਦਾ ਚੰਗਾ ਕੰਨ ਲੱਗਿਆ ਹੋਇਆ, ਬੱਚੀ ਦੀ ਧੌਣ ਬਹੁਤ ਲੰਮੀ ਆ। ਇੱਕ ਮੰਨ ਲਓ ਦੁੱਧੋਂ ਟੁੱਟ ਕੇ ਮਾਲਕਾਂ ਨੇ ਜਿਨ੍ਹਾਂ ਤੋਂ ਆਪਾਂ ਖਰੀਦੀ ਹੈ ਨਾ, ਉਹਨਾਂ ਨੇ ਡੇਢ ਡੇਢ ਦੋ ਪਹਿਲਾਂ ਮਹੀਨਾ ਖਰੀਦੀ ਸੀ, ਤੇ ਥੋੜ੍ਹਾ ਦੁੱਧੋਂ ਟੁੱਟ ਕੇ ਜਾਨਵਰ ਲਿੱਸਾ ਹੋ ਜਾਂਦਾ, ਪਰ ਜਿਹੜੀ ਕੁਆਲਿਟੀ ਆ ਬੱਚੀ ਦੀ ਉਹ ਬਹੁਤ ਆ। ਤੁਸੀਂ ਦੇਖੋ ਲੱਤ ਦੀ ਨਲੀ ਕਿੰਨੀ ਲੰਮੀ ਆ, ਬਾਕੀ ਕੰਨ ਬਹੁਤ ਸੋਹਣਾ ਲੱਗਿਆ ਹੋਇਆ, ਧੌਣ ਪਤਲੀ ਲੰਮੀ, ਮਣੀਆਂ ਮੁਣੀਆਂ ਮੈਂ ਸਾਰਾ ਨੇੜਿਓਂ ਧੌਣ ਵੀ ਦਿਖਾਉਂਦਾ ਤੁਹਾਨੂੰ। ਬਾਕੀ ਬਾਲ ਭੌਰੀਆਂ ਦੀ ਸਾਫ਼ ਆ, ਦੇਵਨ ਲੱਗੀ ਹੈ, ਸਿੰਗਲ ਭੌਰੀ ਦੇਖੋ, ਮਣੀਆਂ ਮੁਣੀਆਂ ਦੇਖੋ ਧੌਣ ਦਾ ਕਿੰਨਾ ਜ਼ਿਆਦਾ ਚੰਗਾ, ਧੌਣ ਲੰਮੀ ਬਹੁਤ ਆ, ਕੰਨ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ ਯਾਰ। ਹੋਰ ਗੱਲਾਂ ਹੀ ਗੱਲਾਂ, ਕੰਨ ਬਰੀਕ ਬਹੁਤ ਆ। ਇੱਕ ਤਾਂ ਹੁੰਦਾ ਕੁੰਡੀ ਵਾਲਾ ਕੰਨ ਮੋਟੇਪਨ 'ਚ, ਆਹ ਕੰਨ ਬਰੀਕੀ ਆ, ਲੈਂਥ ਲੁੰਥ ਵੀ ਬੱਚੀ ਦੀ ਸੋਹਣੀ ਆ, ਬਾਕੀ ਰੇਟ ਜਾਇਜ਼ ਆ। ਆਪਦੀ ਚੀਜ਼ ਦੀ ਤਾਂ ਤਾਰੀਫ ਹਰ ਕੋਈ ਕਰਦਾ, ਬਾਕੀ ਤੁਸੀਂ ਆ ਕੇ ਸਾਹਮਣੇ ਦੇਖ ਲਿਓ। ਜੇ ਤੁਹਾਨੂੰ ਪਸੰਦ ਲੱਗੀ ਨੰਬਰ ਆਪਾਂ ਥੱਲੇ ਦੇ ਤੇ ਫੋਨ ਲਾ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।